ਹੈਲੋ ਦੋਸਤੋ, Love Creator Save Nature YouTube channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਆਟੇ ਨੂੰ ਸੁੰਡੀ ਅਤੇ ਘੁਣ ਤੋਂ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ। ਦੋਸਤੋ, ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਹੈ ਤਾਂ ਵਾਤਾਵਰਨ ਵਿੱਚ ਹਵਾ ਵਿੱਚ ਪਾਣੀ ਦੀ ਮਾਤਰਾ ਭਾਵ ਨਮੀ ਵੱਧ ਜਾਂਦੀ ਹੈ। ਜਦੋਂ ਹਵਾ ਵਿੱਚ ਪਾਣੀ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਇਹ ਉੱਲੀ ਅਤੇ ਕੀਟ ਪਤੰਗਿਆਂ ਦੇ ਪ੍ਰਜਨਨ ਦੇ ਲਈ ਅਨੁਕੂਲ ਵਾਤਾਵਰਨ ਬਣਾ ਦਿੰਦੀ ਹੈ। ਇਸ ਤਰ੍ਹਾਂ ਦੇ ਮੌਸਮ ਵਿੱਚ ਆਟੇ ਵਿੱਚ ਘੁਣ ਅਤੇ ਸੁੰਡੀ ਦਾ ਆ ਜਾਣਾ ਇੱਕ ਸੁਭਾਵਿਕ ਜਿਹੀ ਗੱਲ ਹੈ ਅਤੇ ਇਹਨਾਂ ਕੀੜਿਆਂ ਨੂੰ ਤੁਸੀਂ ਆਟੇ ਵਾਲੇ ਢੋਲ ਵਿੱਚ ਆਮ ਹੀ ਵੇਖ ਲੈਂਦੇ ਹੋ। ਜਦੋਂ ਆਟੇ ਨੂੰ ਛਾਨਣੀ ਨਾਲ ਛਾਣਿਆ ਜਾਂਦਾ ਹੈ ਤਾਂ ਇਹਨਾਂ ਕੀੜਿਆਂ ਨੂੰ ਵੱਡੇ ਪੱਧਰ 'ਤੇ ਵੀ ਵੇਖਿਆ ਜਾ ਸਕਦਾ ਹੈ। ਸੋ ਇਹਨਾਂ ਕੀੜਿਆਂ ਤੋਂ ਆਟੇ ਨੂੰ ਬਚਾਉਣ ਲਈ ਤੁਸੀਂ ਬਹੁਤ ਹੀ ਸਾਦੇ ਅਤੇ ਘਰੇਲੂ ਤਰੀਕੇ ਦੇ ਨਾਲ ਆਟੇ ਨੂੰ ਇਹਨਾਂ ਕੀੜਿਆਂ ਤੋਂ ਬਚਾ ਸਕਦੇ ਹੋ। ਇਸ ਦੇ ਬਚਾਓ ਦੇ ਲਈ ਤੁਸੀਂ ਨਿੰਮ ਦੇ ਤਾਜ਼ੇ ਪੱਤੇ ਤੋੜ ਕੇ ਉਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਤਾਂ ਜੋ ਪੱਤੇ ਚੰਗੀ ਤਰੀਕੇ ਦੇ ਨਾਲ ਸਾਫ਼ ਹੋ ਜਾਣ। ਉਸ ਤੋਂ ਬਾਅਦ ਜਦੋਂ ਪਾਣੀ ਚੰਗੀ ਤਰੀਕੇ ਦੇ ਨਾਲ ਪੱਤਿਆਂ ਤੋਂ ਲਹਿ ਜਾਵੇ, ਤੁਸੀਂ ਆਟੇ ਵਾਲੇ ਢੋਲ ਵਿੱਚ ਸਭ ਤੋਂ ਥੱਲੇ ਇੱਕ ਨਿੰਮ ਦੇ ਪੱਤਿਆਂ ਦੀ ਲੇਅਰ ਬਣਾ ਲੈਣੀ ਹੈ। ਫਿਰ ਇਸ ਵਿੱਚ ਆਟਾ ਪਾ ਦੇਣਾ ਹੈ। ਜਦੋਂ ਅੱਧਾ ਢੋਲ ਆਟੇ ਨਾਲ ਭਰ ਜਾਵੇ ਤਾਂ ਮਿਡਲ ਦੇ ਵਿੱਚ ਇੱਕ ਹੋਰ ਤੁਸੀਂ ਨਿੰਮ ਦੇ ਤਾਜ਼ੇ ਪੱਤਿਆਂ ਦੀ ਲੇਅਰ ਬਣਾ ਲੈਣੀ ਹੈ ਅਤੇ ਅੰਤ ਵਿੱਚ ਢੋਲ ਜਦੋਂ ਪੂਰੇ ਤਰੀਕੇ ਨਾਲ ਆਟੇ ਨਾਲ ਭਰ ਜਾਵੇ ਤਾਂ ਤੁਸੀਂ ਟੌਪ ਦੇ ਉੱਪਰ ਵੀ ਇੱਕ ਨਿੰਮ ਦੇ ਪੱਤਿਆਂ ਦੀ ਲੇਅਰ ਬਣਾ ਲੈਣੀ ਹੈ। ਤੁਸੀਂ ਵੇਖੋਗੇ ਕਿ ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਪਏ ਆਟੇ ਨੂੰ ਕੀੜਿਆਂ ਤੋਂ ਬੜੀ ਆਸਾਨੀ ਦੇ ਨਾਲ ਬਚਾ ਸਕਦੇ ਹੋ। ਧੰਨਵਾਦ ਜੀ।